ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜ੍ਹਾ ਆਇਆ ਕਿ ਮੈਨੂੰ MLA ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ। ਸਰ, ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, MLA ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਅੱਜ ਪੰਜਾਬ ਕੈਬਨਿਟ ਦੇ ਵਿੱਚੋਂ ਬਾਹਰ ਹੋਏ Kuldeep Singh Dhaliwal ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ, ਕਿਉਂਕਿ ਅੱਜ ਸੰਜੀਵ ਅਰੋੜਾ ਨੂੰ ਅੱਜ ਕੈਬਨਿਟ ਮੰਤਰੀ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਇਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। Kuldeep Dhaliwal ਦੀ ਹੋ ਰਹੀ ਛੁੱਟੀ ਨੂੰ ਲੈ ਕੇ ਵੱਖੋ ਵੱਖ ਕਿਆਸ ਰਹੀਆਂ ਲਗਾਈਆਂ ਜਾ ਰਹੀਆਂ ਸੀ ਕਿ ਕਾਰਨ ਕੀ ਹੋ ਸਕਦੇ ਨੇ, ਪਰ ਹੁਣ ਖੁਦ Kuldeep Singh Dhaliwal ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮੈਂ ਦੇਸ਼ ਦਾ, ਪੰਜਾਬ ਦਾ ਹੀ ਨਹੀਂ ਸਗੋਂ ਦੇਸ਼ ਦਾ ਪਹਿਲਾ ਲੀਡਰ ਹਾਂ ਜਿਸ ਨੇ ਪੰਜਾਬ ਦੀ 11,000 ਏਕੜ ਜ਼ਮੀਨ ਜਿਹੜੀ ਲੋਕਾਂ ਤੋਂ ਛੁਡਵਾਈ ਹੈ, ਜੋ ਲੰਬੇ ਸਮੇਂ ਤੋਂ ਮੱਲੀ ਬੈਠੇ ਸੀ, ਜਿਸ ਦੀ ਕੀਮਤ 2700 ਕਰੋੜ ਤਕਰੀਬਨ ਬਣਦੀ ਹੈ। ਤੇ ਉਹਨਾਂ ਨੇ ਨਾਲ ਹੀ ਕਿਹਾ ਕਿ ਜਿਹੜਾ ਦੂਜਾ ਮੇਰੇ ਕੋਲ ਵਿਭਾਗ ਸੀ NRI ਦਾ, ਉਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਿਛਲੇ 2 ਸਾਲਾਂ ਦੇ ਵਿੱਚ ਮੈਂ ਜਿਹੜੇ ਨੇ 4000 ਦੇ ਕਰੀਬ ਕੇਸ ਉਹ ਹੱਲ ਕਰਵਾਏ ਨੇ। ਹੋਰ ਕੀ ਕੁਝ ਉਹਨਾਂ ਨੇ ਦੇ ਵੱਲੋਂ ਕਿਹਾ ਗਿਆ, ਜਦੋਂ ਉਹਨਾਂ ਨੂੰ ਲੈ ਕੇ ਅਸਤੀਫੇ ਦੀ ਵੀ ਗੱਲ ਕੀਤੀ ਗਈ ਹੈ ਕਿ ਕਾਰਨ ਕੀ ਕੁਝ ਰਹੇ ਨੇ, ਕਿ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਜ਼ਦੀਕ ਹੋ, ਇਸ ਬਾਬਤ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਖੁਦ ਹੀ ਸੁਣ ਲਓ।
ਬਸ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ 2013 ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ। ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ, 24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ, ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ।
ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ 11,000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ 11,000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ। ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ NRI department ਦੇ ਉੱਤੇ ਲਾਈ, ਕਿਉਂਕਿ ਮੈਂ NRI ਸੀਗਾ। ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 NRI ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ 9 NRI ਮਿਲਨੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਨੀਸ ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ NRI ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ, ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ, ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ। ਜੋ ਵੀ ਕੰਮ ਸਰਕਾਰ ਨੇ ਦਿੱਤਾ ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ। ਮੇਰਾ ਹਲਕਾ ਅਜਨਾਲਾ ਹੈ, ਅਜਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ, ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ, ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਹੈ, ਉਹਦੇ ਵਿਕਾਸ ਲਈ ਮੈਂ ਰਾਤ ਦਿਨ ਇੱਕ ਕੀਤਾ ਹੋਇਆ, ਇੱਕ ਕਰਕੇ ਰੱਖੂੰਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ। ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟ ਵਾਧ ਨਾ ਰਹਿ ਜੇ। ਅਜਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਹੈ, ਅਜਨਾਲੇ ਵਿੱਚ ਬੈਠ ਕੇ ਅਜਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ। ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿਤੇ ਜਦੋਂ ਵੀ ਕਿਤੇ ਲੋੜ ਪਊਗੀ, ਪਾਰਟੀ ਜਦੋਂ ਵੀ ਪਾਰਟੀ 'ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ। ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ ਪੰਜਾਬ ਦਾ ਜੰਮਿਆ, ਮੈਂ ਪੰਜਾਬ ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ।
ਦੱਸਦੀ ਕਿ ਜਿਸ ਤਰ੍ਹਾਂ ਕੈਬਨਿਟ ਦੇ ਵਿੱਚ ਅੱਜ ਵਿਸਤਾਰ ਕੀਤਾ ਗਿਆ, ਇਹ ਸੱਤਵਾਂ ਵਿਸਤਾਰ ਹੈ ਜਦੋਂ ਦੀ ਮਾਨ ਸਰਕਾਰ ਬਣੀ ਹੈ। ਪਰ ਇਸ ਵਕਤ ਜਿਸ ਤਰ੍ਹਾਂ Kuldeep Singh Dhaliwal ਇੱਕ ਉਹ ਲੀਡਰ ਸੀ ਜਿਹੜੇ ਚੰਗਾ ਕੰਮ ਕਰ ਰਹੇ ਸੀ, ਕਿਉਂਕਿ ਇੱਕ ਬੇਦਾਗ ਸ਼ਖਸੀਅਤ ਸੀ, ਕਿਉਂਕਿ ਹੋਰ ਵੀ ਕਈ ਮੰਤਰੀ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਅਨੇਕਾਂ ਤਰ੍ਹਾਂ ਦੇ ਇਲਜ਼ਾਮ ਨੇ, ਅਨੇਕਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ ਨੇ ਕਿ ਆਖਰਕਾਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕਿਉਂ ਨਹੀਂ ਬਾਹਰ ਕੀਤਾ ਗਿਆ ਸੀ, ਜਿਨ੍ਹਾਂ ਦੀ ਉਮੀਦ ਪਿਛਲੇ ਦਿਨਾਂ ਦੇ ਵਿੱਚ ਲਗਾਈ ਜਾ ਰਹੀ ਸੀ ਕਿ ਹੋ ਸਕਦਾ ਕਿ ਉਹ ਲੀਡਰ ਹੋ ਸਕਦੇ ਨੇ ਜਿਹੜੇ ਵਿਵਾਦਾਂ ਦੇ ਵਿੱਚ ਨੇ ਜਾਂ ਫਿਰ ਜਿਨ੍ਹਾਂ ਦੀਆਂ ਕੁਝ ਗਲਤ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਕੁਝ ਲੀਡਰਾਂ ਦੇ ਹੱਥ ਲੱਗੀਆਂ ਹੋਈਆਂ ਨੇ। ਪਰ ਆਖਰਕਾਰ Kuldeep Singh Dhaliwal ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ, ਕਾਰਨ ਕੀ ਰਹੇ ਨੇ? ਭਾਵੇਂ ਹਾਲੇ ਉਹ ਖੁੱਲ੍ਹ ਕੇ ਗੱਲ ਸਾਹਮਣੇ ਨਹੀਂ ਆ ਰਹੀ, ਪਰ ਕਿਤੇ ਨਾ ਕਿਤੇ ਜਿਹੜੀ ਪਾਰਟੀ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਸੀ ਕਿ ਜਿਮਨੀ ਚੋਣ ਤੋਂ ਬਾਅਦ ਵੱਡੀ ਹਿਲਚਲ ਹੋ ਸਕਦੀ ਹੈ, ਉਸ ਦਾ ਇੱਕ ਇਸ਼ਾਰਾ ਹੁੰਦਾ ਦਿਖਾਈ ਦੇ ਰਿਹਾ ਹੈ। ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਗੁਜਰਾਤ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਗੱਲ ਕਹੀ ਗਈ ਹੈ ਕਿ ਅਸੀਂ 2027 ਦੇ ਵਿੱਚ ਪੰਜਾਬ ਦੇ ਵਿੱਚ ਮੁੜ ਸਰਕਾਰ ਬਣਾਵਾਂਗੇ, ਕਾਂਗਰਸ ਦੇ ਨਾਲ ਸਾਡਾ ਗੱਠਜੋੜ ਨਹੀਂ ਹੈਗਾ ਹੁਣ। ਇਸ ਲਈ ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੈ ਕੇ ਜਿਹੜੀਆਂ ਕਿਆਸਰਾਈਆਂ ਲਗਾਈ ਜਾ ਰਹੀਆਂ ਸੀ ਕਿ ਹੁਣ ਕਾਂਗਰਸ ਪੰਜਾਬ ਦੇ ਵਿੱਚ ਜਿਹੜੀ ਇਕੱਲੇ ਵਿਰੋਧੀ ਧਿਰ ਦੇ ਉੱਤੇ ਸੀ, ਜਾਂ ਫਿਰ ਜਿਸ ਤਰ੍ਹਾਂ ਕਾਂਗਰਸ ਨੇ ਪੰਜਾਬ ਦੇ ਵਿੱਚ ਪਹਿਲਾਂ ਹੀ ਇਸ ਦਾ ਵਿਰੋਧ ਕੀਤਾ ਸੀ ਗੱਠਜੋੜ ਦਾ, ਕਿਤੇ ਨਾ ਕਿਤੇ ਉਹ ਕਾਂਗਰਸ ਅੱਜ ਉਸ ਨੂੰ ਸਹੀ ਸਾਬਤ ਕਰਨ ਦੇ ਲਈ ਜੋ ਬਿਆਨ ਦਿੱਤਾ ਗਿਆ ਅੱਜ ਅਰਵਿੰਦ ਕੇਜਰੀਵਾਲ ਦੇ ਵੱਲੋਂ, ਤਾਂ ਅੱਜ ਸਿੱਧ ਹੁੰਦਾ ਕਿ ਉਦੋਂ ਪੰਜਾਬ ਕਾਂਗਰਸ ਸਹੀ ਸੀ ਜਿਸ ਨੇ ਹਾਈ ਕਮਾਂਡ ਨੂੰ ਰੋਕਿਆ ਸੀ ਕਿ ਇਹਨਾਂ ਦੇ ਨਾਲ ਗੱਠਜੋੜ ਨਾ ਕਰੋ, ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਡਟਿਆ ਗਿਆ ਸੀ ਇਸ ਮਸਲੇ ਨੂੰ ਲੈ ਕੇ। ਸੋ ਤੁਹਾਡੇ ਕੀ ਵਿਚਾਰ ਨੇ ਜੋ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦਾ ਬਿਆਨ ਦਿੱਤਾ ਗਿਆ ਜਾਂ ਫਿਰ ਕੈਬਨਿਟ ਦੇ ਵਿੱਚੋਂ Kuldeep Dhaliwal ਦੀ ਛੁੱਟੀ ਕੀਤੀ ਗਈ ਹੈ, ਇਸ ਬਾਬਤ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।